ਇਹ ਬੋਲਣਗੇ, ਤੁਹਾਡੇ ਨਾਲ ਵਿਚਾਰ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਮੈਂ ਇਹ ਵਿਚਾਰ ਚਾਹੁੰਦਾ ਜੀ, ਆਪਣੇ ਜਿਹੜੇ ਗਰੀਬ ਭਰਾ ਵਿਚਾਰੇ ਬੇਰੁਜ਼ਗਾਰ ਹਨ, ਇਹਨਾਂ ਨੂੰ ਰੁਜ਼ਗਾਰ ਕਿਸੇ ਪਾਸੇ ਮਿਲਦਾ ਨਹੀਂ ਗਾ। ਨਾ ਮਿਲਣ ਦੇ ਬਾਵਜੂਦ ਜਿਵੇਂ ਜ਼ਮੀਨਾਂ ਪਈਆਂ ਆਪਣੀਆਂ ਬੇਬਾਦ ਪਈਆਂ, ਤੇ ਇਹ ਗਰੀਬਾਂ ਦੇ ਵਿੱਚ ਵੰਡ ਹੋਣੀ ਚਾਹੀਦੀ ਹੈ ਜੀ। ਜੋ ਸਾਡਾ ਹੱਕ ਆ, ਸਾਨੂੰ ਮਿਲਣਾ ਚਾਹੀਦਾ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਕ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਵੀ ਸਾਡੇ ਨਾਲ ਕੋਈ ਧੱਕਾ ਹੁੰਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਗੀ। ਸੁਣਵਾਈ ਹੋਣੀ ਚਾਹੀਦੀ ਹੈ ਜੀ, ਸੁਣਵਾਈ ਜ਼ਰੂਰੀ ਹੋਣੀ ਚਾਹੀਦੀ ਹੈ ਸੰਵਿਧਾਨ ਦੇ ਮੁਤਾਬਕ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇਹ ਗੁਜ਼ਾਰਿਸ਼ ਕਰਦਾ ਵੀ ਸਾਡੇ ਨਾਲ ਲੋਕ ਮੀਟਿੰਗਾਂ ਕਰਕੇ ਚਲੇ ਜਾਂਦੇ ਨੇ, ਪਰ ਸਾਡੇ ਵਾਅਦੇ ਪੂਰੇ ਨਹੀਂ ਹੁੰਦੇ ਗੇ। ਇਹ ਗਰੀਬ ਵਿਚਾਰੇ ਭੱਜਦੇ ਰਹਿੰਦੇ ਨੇ। ਇਹਨਾਂ ਦੇ ਜੋ ਵਾਅਦੇ ਪੂਰੇ ਕੀਤੇ ਜਾਣ, ਨਹੀਂ ਤਾਂ ਸਾਡਾ ਸੰਘਰਸ਼ ਇਸੇ ਤਰ੍ਹਾਂ ਚੱਲੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚੇ ਦੇ ਕਨਵੀਨਰ ਜਸਵਿੰਦਰ ਸਿੰਘ ਵੱਟੂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਸਭ ਤੋਂ ਪਹਿਲਾਂ ਤਾਂ ਇਹ ਮੀਟਿੰਗ ਅੱਜ ਤਾਂ ਰੱਖੀ ਗਈ ਆ, ਜਿਹੜੀ ਜ਼ਮੀਨ ਸੰਘਰਸ਼ ਮੋਰਚਾ ਸਾਡਾ ਪੰਜਾਬ ਦੇ ਵਿੱਚ ਵੀ ਜਿਹੜੀਆਂ ਬੇਵਾਹ ਜ਼ਮੀਨਾਂ ਪਈਆਂ ਸਾਡੇ, ਇਹਨਾਂ ਗਰੀਬਾਂ ਦੇ ਵਿੱਚ ਵੰਡੀਆਂ ਜਾਣ। ਜਿਵੇਂ ਅਸੀਂ ਅੱਜ ਇਹ ਚਿਰਾਗ ਜਗਾਇਆ, ਇਸ ਕਰਕੇ ਚਿਰਾਗ ਜਗਾਇਆ ਵੀ ਇਹ ਸਾਡੇ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਬਾਕੀ ਜਿਹੜੇ ਛੋਟੇ ਕਿਸਾਨ ਆ, ਉਹ ਵੀ ਸਾਡੇ ਨਾਲ ਆ, ਜਥੇਬੰਦੀਆਂ ਸਾਡੇ ਨਾਲ ਇਹਨਾਂ ਗੱਲਾਂ ਦੇ ਵਿੱਚ। ਹਾਂਜੀ, ਆਪਾਂ ਕਹਿੰਦੇ ਵੀ ਸਾਰੇ ਰਲ ਕੇ ਮੋਰਚਾ ਜਿੱਤਾਂਗੇ। ਸਾਰੀ ਸੰਗਤ ਆਪਣੇ ਨਾਲ ਜੁੜੋ ਤੁਸੀਂ। ਆਪਾਂ ਕਿੰਨੇ ਅੱਜ 50 ਬੰਦੇ ਇਕੱਠੇ ਆ ਤੇ 50 ਦੇ ਨਾਲ 10-10 ਬੰਦੇ ਤਾਂ ਜ਼ਰੂਰ ਇਕੱਠੇ ਹੁੰਦੇ ਆ। ਸਾਰੇ ਰਲ ਕੇ, ਮੇਰੀਆਂ ਜਿਹੜੀਆਂ ਬੀਬੀਆਂ ਭੈਣਾਂ, ਉਹ ਵੀ ਰਲ ਕੇ ਆਪਦੀਆਂ ਸਹੇਲੀਆਂ ਨੂੰ ਨਾਲ ਲੈ ਕੇ, ਜਿਹੜੇ ਮੇਰੇ ਮਜ਼ਦੂਰ ਭਰਾ, ਉਹ ਵੀ ਆਪਦੇ ਸੱਜਣਾ ਮਿੱਤਰਾਂ ਨੂੰ ਲੈ ਕੇ, ਸੱਜਣਾ ਮਿੱਤਰਾਂ ਨੂੰ ਲੈ ਕੇ ਨਾਲ ਇਹ ਸੰਘਰਸ਼ ਆਪਾਂ ਜਿੱਤਣਾ। ਜਿਵੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ 2700 ਕਿੱਲਾ ਜ਼ਮੀਨ ਦਾ ਮਜ਼ਦੂਰ ਲੋਕ ਲਹਿਰ ਸੰਘਰਸ਼ ਨੇ ਇੱਥੇ ਜਿੱਤ ਕਰਾਈ ਆ, ਉਹ ਆਪਾਂ ਵੀ ਇੱਥੇ ਜ਼ਮੀਨ ਸੰਘਰਸ਼ ਦੇ ਵਿੱਚ ਆਪਾਂ ਆਏ ਆ ਤੇ ਇਹ ਮੋਰਚਾ ਆਪਾਂ ਜਿੱਤਣਾ। ਇਸ ਤੋਂ ਬਾਅਦ ਵਿੱਚ ਜਿਹੜੇ ਆਪਣੇ ਸੂਬਾ ਪ੍ਰਧਾਨ, ਉਹ ਬੋਲਣਗੇ ਜੀ।
ਆਪਾਂ ਵਿਸ਼ੇਸ਼ ਤੌਰ ਤੇ ਮੀਟਿੰਗ ਰੱਖੀ ਹੈ। ਇਹ ਜਿਹੜਾ ਚਿਰਾਗ ਜਗਾਉਣ ਦਾ ਸਾਡਾ ਇੱਕ ਮੇਨ ਮਕਸਦ ਆ ਵੀ ਪਿੰਡ-ਪਿੰਡ ਦੇ ਵਿੱਚ ਜਾ ਕੇ ਅਸੀਂ ਚਿਰਾਗ ਕਿਉਂ ਜਗਾ ਰਹੇ ਹਾਂ ਮਜ਼ਦੂਰਾਂ ਨੂੰ ਇਕੱਠੇ ਕਰਕੇ? ਕਿ ਬੜੇ ਲੰਮੇ ਸਮੇਂ ਤੋਂ ਜਿਹੜਾ ਸਾਡਾ ਮਜ਼ਦੂਰ ਹੈ, ਇਹ ਸੁੱਤਾ ਹੋਇਆ, ਪਰ ਅੱਜ ਇਹਨਾਂ ਨੂੰ ਪਤਾ ਨਹੀਂ ਦੁਨੀਆਦਾਰੀ ਦੇ ਵਿੱਚ ਕੀ ਹੋ ਰਿਹਾ। ਇਹ ਪਿੰਡ ਪਿੰਡ ਦੇ ਵਿੱਚ ਚਿਰਾਗ ਜਗਾ ਕੇ ਅਸੀਂ ਜਿਹੜਾ ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਆਓ ਮਜ਼ਦੂਰ ਜਾਗੋ, ਕਿਉਂਕਿ ਜਿਹੜਾ 1952 ਦਾ ਐਕਟ ਹੈ, ਉਹ ਐਕਟ ਦੇ ਆਧਾਰ ਤੇ ਜਿਹੜੀ ਮਤਲਬ ਕਿ ਸਾਡੀ 17 ਏਕੜ ਜ਼ਮੀਨ ਤੋਂ ਵੱਧ ਅਸੀਂ ਸਰਕਾਰ ਨੂੰ ਕਹਿੰਦੇ ਵੀ ਲੈਂਡ ਸ਼ੀਲਡ ਐਕਟ ਹੈ ਜਿਹੜਾ ਉਹ ਲਾਗੂ ਕੀਤਾ ਜਾਵੇ। ਜਿਹੜੀ 17 ਏਕੜ ਤੋਂ ਵੱਧ ਜ਼ਮੀਨ ਹੈ, ਉਹ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ। ਆਹ ਤੁਸੀਂ ਵੇਖੋ, ਜਦੋਂ ਬੱਚਾ ਜਨਮ ਲੈਂਦਾ, ਉਹਨੂੰ ਪਤਾ ਮੇਰੀ ਜਾਤ ਤੇ ਗੋਤ ਕੀ ਹੈ। ਇਹ ਧਰਤੀ ਕਿਸੇ ਦੇ ਪਿਓ ਦੀ ਨਹੀਂ, ਕਿਸੇ ਦੀ ਖਰੀਦੀ ਹੋਈ ਨਹੀਂ ਭੈਣੋ ਭਰਾਓ। ਇਹ ਧਰਤੀ ਹਰ ਇੱਕ ਮਨੁੱਖ ਦਾ ਜਾਂ ਉਹਦੇ ਇਸ ਧਰਤੀ ਦੇ ਅਧਿਕਾਰ ਹੈ, ਕਿਉਂਕਿ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਿਹੜੇ, ਤੁਸੀਂ ਵੇਖੋ, ਸਰਾਏ ਨਗਰ ਝਰਨ ਬਰਾੜ ਦੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ, ਬਾਦਲ ਕਿਆਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ। ਆਹ ਵੱਡੇ ਵੱਡੇ ਰਾਜੇ ਜਿਹੜੇ ਆਪਣੇ ਦੇਸ਼ ਦੇ ਵਿੱਚ ਹੋਏ ਆ, ਉਹਨਾਂ ਕੋਲੇ ਤਾਂ ਪਤਾ ਹੀ ਨਹੀਂ ਕਿੰਨੇ ਹਜ਼ਾਰਾਂ ਏਕੜ ਜ਼ਮੀਨ ਹੈ। ਕਿ ਉਹ ਰਾਜੇ ਜ਼ਮੀਨਾਂ ਨਾਲ ਲੈ ਕੇ ਆਏ ਸੀ? ਸਿਰਫ ਕੀ ਉਹਨਾਂ ਨੇ ਧੱਕੇ ਦੇ ਨਾਲ ਭੈਣੋ ਭਰਾਓ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਆ। ਆਹ ਫਰੀਦਕੋਟ ਵਾਲਾ ਰਾਜਾ ਜਿਹੜਾ, ਉਹਦੀ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ, ਉਹ ਬੇਵਾਦ ਜ਼ਮੀਨ ਪਈ ਹੈ। ਅਸੀਂ ਕਹਿੰਦੇ ਵੀ ਉਹਨਾਂ ਦੇ ਵਿੱਚ ਜ਼ਮੀਨ ਵੰਡੀ ਜਾਵੇ। ਉਹਨੂੰ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਸਾਡੇ ਕੋਲੇ ਕੋਈ ਜਵਾਬ ਨਹੀਂ। ਇਸ ਜ਼ਮੀਨ ਦਾ ਜਿਹੜਾ 2020 ਤੋਂ 21 ਤੀਕ ਉਹਦਾ ਇੰਟਰਸਟ ਹੈ ਜਿਹੜਾ ਉਹ ਭੈਣੋ ਭਰਾਓ ਖਤਮ ਹੋ ਚੁੱਕਿਆ ਸੀਗਾ। ਅੱਜ ਉਸ ਜ਼ਮੀਨ ਤੇ, ਰਾਜੇ ਦੀ ਜ਼ਮੀਨ ਤੇ ਕਿਸੇ ਦਾ ਵੀ ਭੈਣੋ ਭਰਾਓ ਹੱਕ ਹੈ ਨਹੀਂ, ਇਸ ਦਾ ਕੋਈ ਜਵਾਬ ਹੈ ਨਹੀਂ। ਪਿਛਲੇ ਦਿਨੀਂ ਜਿਹੜੀ ਪਿਛਲੇ ਮਹੀਨੇ ਸਾਡੀ ਮੀਟਿੰਗ ਹੋਈ ਹੈ ਅਪ੍ਰੈਲ ਦੇ ਵਿੱਚ, ਉਹਦੇ ਕੋਲੇ ਡੀਸੀ ਸਾਹਿਬ ਦੇ ਜਿੰਨੇ ਮਹਿਕਮੇ ਸੀ ਅਸੀਂ ਸੱਦੇ ਸੀਗੇ, ਕਿਸੇ ਮਹਿਕਮੇ ਕੋਲੇ ਜਵਾਬ ਹੈ ਨਹੀਂ, ਕਿਉਂਕਿ ਉਹ ਜ਼ਮੀਨ ਦਾ ਕੋਈ ਵਾਲੀ ਵਾਰਸ ਨਹੀਂ। ਉੱਥੇ ਅਸੀਂ ਹੁਣ ਜਾ ਕੇ ਉੱਥੇ ਵੱਡਾ ਚਿਰਾਗ ਜਗਾਉਣ ਜਾ ਰਹੇ ਹਾਂ ਵੀ ਉਹ ਮਜ਼ਦੂਰਾਂ ਦੇ ਆ ਜਿਹੜੇ ਇਲਾਕੇ ਦੇ ਮਜ਼ਦੂਰ ਹੈ, ਉਹਨਾਂ ਦੇ ਵਿੱਚ ਉਹ ਜ਼ਮੀਨਾਂ ਵੰਡੀਆਂ ਜਾਣ, ਕਿਸੇ ਨੂੰ ਕਿੱਲਾ ਆਵੇ, ਕਿਸੇ ਨੂੰ 2 ਕਿੱਲੇ ਆਵੇ। ਇਹ ਪਿੰਡ ਪਿੰਡ ਜਾ ਕੇ ਅਸੀਂ ਮਜ਼ਦੂਰਾਂ ਨੂੰ ਭਰਾਓ ਲਾਮਬੰਦ ਕਰ ਰਹੇ ਹਾਂ। ਅੱਜ ਜਿਹੜੀ ਮੇਨ ਕਾਨੇਵਾਲੀ ਦੇ ਵਿੱਚ ਮੀਟਿੰਗ ਕਰਾਉਣ ਦਾ ਸਾਡਾ ਮਕਸਦ ਸੀਗਾ ਚਿਰਾਗ ਲਾਉਣ ਦਾ। ਇਹ ਅਸੀਂ ਕਹਿੰਦੇ ਵੀ ਜਿਵੇਂ ਚਿਰਾਗ ਜਗਦਾ ਮਜ਼ਦੂਰੋ, ਹੁਣ ਤੁਹਾਨੂੰ ਜਾਗਣਾ ਪੈਣਾ। ਪੀੜ੍ਹੀਆਂ ਪੀੜ੍ਹੀਆਂ ਤੋਂ ਲੈ ਕੇ ਅਸੀਂ ਦੱਬੇ ਕੁਚਲੇ ਮਜ਼ਦੂਰ, ਅਸੀਂ ਇਕੱਲਾ ਪਰਮਾਤਮਾ ਹੈ, ਮੈਂ ਕੋਈ ਕਿਸੇ ਧਰਮ ਦੇ ਖਿਲਾਫ ਨਹੀਂ ਤੇ ਨਾ ਹੀ ਮੈਂ ਕਿਸੇ ਜਾਤ ਪਾਤ ਦੇ, ਜਾਤ ਪਾਤ ਨੂੰ ਅਸੀਂ ਲਾਲ ਝੰਡਾ ਪਾਰਟੀਆਂ ਜਿਹੜੀਆਂ ਉਹ ਕਦੇ ਵੀ ਨਹੀਂ ਮੰਨਦੀਆਂ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਉਹਨੂੰ ਪਤਾ ਨਹੀਂ ਮੇਰੀ ਜਾਤ ਤੇ ਗੋਤ ਕੀ ਹੈ। ਅਸੀਂ ਜਾਤਾਂ ਗੋਤਾਂ ਵੀ ਬਣਾਉਣ ਵਾਲੇ ਅਸੀਂ ਆਪ ਹਾਂ, ਕਿ ਜਾਤਾਂ ਦੇ ਵਿੱਚ ਵੰਡਿਆ ਹੋਇਆ। ਇਹ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚਾ ਭੈਣੋ ਭਰਾਵੋ, ਅਸੀਂ ਕਹਿੰਦੇ ਇਸ ਮੋਰਚੇ ਦੇ ਵਿੱਚ ਕੋਈ ਦੁਕਾਨਦਾਰ ਹੈ, ਚਾਹੇ ਵਪਾਰੀ ਹੈ ਜਾਂ ਕੋਈ ਕਿਸਾਨ ਹੈ, ਜਿਹਦੇ ਕੋਲੇ ਕਿੱਲਾ ਹੈ ਜਾਂ ਕੋਈ ਡੂਢ ਮਰਲਾ ਹੈ, ਕਿ ਉਹ ਕਿਸਾਨ ਵੀ ਸਾਡੇ ਨਾਲ ਆ ਕੇ ਲੜਾਈ ਲੜੇ। ਉਹ ਅਸੀਂ ਕਹਿੰਦੇ ਉਹ ਵੀ ਜ਼ਮੀਨਾਂ ਦੇ ਮਾਲਕ ਬਣਨ। ਪਰ ਅਸੀਂ ਕੋਈ ਪਿੰਡਾਂ ਦੇ ਵਿੱਚ ਭੈਣੋ ਭਰਾਓ ਇਹ ਕਹਿਣ ਆਏ ਵੀ ਪਿੰਡਾਂ ਵਾਲੇ ਆਪਾਂ ਕਿਸਾਨਾਂ ਤੋਂ ਜ਼ਮੀਨਾਂ ਖੋਹਣੀਆਂ। ਅਸੀਂ ਜ਼ਮੀਨਾਂ ਖੋਹਣੀਆਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਤੋਂ, ਜਿਨ੍ਹਾਂ ਕੋਲੇ ਹਜ਼ਾਰਾਂ ਏਕੜ ਜ਼ਮੀਨਾਂ। ਤੁਸੀਂ ਐ ਨਾ ਸਮਝ ਲਓ ਵੀ ਸਾਡੇ ਤਾਂ ਗਵਾਂਢੀਆਂ ਕੋਲੇ 30 ਕਿੱਲੇ ਜ਼ਮੀਨ ਬਈ 17 ਕਿੱਲੇ ਦੇ ਦਈਏ, ਕਬਜ਼ਾ ਕਰ ਲਈਏ, ਇਹ ਵੀ ਨਹੀਂ। ਅਸੀਂ ਪਿੰਡਾਂ ਵਾਲੇ ਕਿਸਾਨਾਂ ਤੋਂ ਨਹੀਂ, ਅਸੀਂ ਵੱਡੇ ਵੱਡੇ ਕਾਰਪੋਰੇਟ ਜਿਹੜੀਆਂ ਰਾਜਿਆਂ ਦੀਆਂ ਜ਼ਮੀਨਾਂ ਪਈਆਂ ਜਾਂ ਕਿਤੇ ਸਰਕਾਰੀ ਜ਼ਮੀਨਾਂ ਪਈਆਂ, ਬੇਵਾਦ ਪਈਆਂ, ਅਸੀਂ ਕਹਿੰਦੇ ਵੀ ਉਹਨਾਂ ਜ਼ਮੀਨਾਂ ਨੂੰ ਆ ਜਿਹੜਾ ਉਹ ਮਜ਼ਦੂਰਾਂ ਦੇ ਵਿੱਚ ਵੰਡਿਆ ਜਾਵੇ।
ਕਿਉਂਕਿ ਲੈਂਡ ਸੀਲਡ ਦੇ ਐਕਟ ਦੇ ਆਧਾਰ ਤੇ ਅਸੀਂ ਜ਼ਮੀਨਾਂ ਮੰਗਦੇ ਹਾਂ ਭੈਣੋ ਭਰਾਓ, ਕਿ ਲੈਂਡ ਸੀਲਡ ਐਕਟ ਹੈ ਜਿਹੜਾ, ਉਸ ਆਧਾਰ ਤੇ ਹਰ ਇੱਕ ਨੂੰ ਮਤਲਬ ਕਿ ਅਧਿਕਾਰ ਹੈ ਜ਼ਮੀਨ ਲੈਣ ਦਾ। ਤੁਸੀਂ ਵੇਖੋ ਵੀ ਸਾਡੀਆਂ ਜਿਹੜੀਆਂ ਪੀੜ੍ਹੀਆਂ ਲੰਘ ਗਈਆਂ, ਅਸੀਂ ਮਿਹਨਤ ਤੇ ਮਿਹਨਤ ਕਰਦੇ ਜਾ ਰਹੇ ਹਾਂ, ਪਰ ਅੱਜ ਤੁਸੀਂ ਵੇਖੋ ਭੈਣੋ ਭਰਾਓ, ਹਰੀ ਕ੍ਰਾਂਤੀ ਆਉਣ ਨਾਲ ਸਾਡੇ ਮਜ਼ਦੂਰਾਂ ਦਾ ਭੈਣੋ ਭਰਾਓ ਕੰਮ ਖੋਹਿਆ ਗਿਆ, ਕਿਉਂਕਿ ਬਚੀ ਹੈ ਤਾਂ ਇਕੱਲੀ ਸਾਡੇ ਕੋਲ ਮਨਰੇਗਾ ਬਚੀ ਹੈ। ਆ ਸਾਰਾ ਸਾਰਾ ਪਰਿਵਾਰ, ਤੁਸੀਂ ਬਜ਼ੁਰਗ ਸਾਡੇ ਹੈ, ਸਾਰਾ ਸਾਰਾ ਪਰਿਵਾਰ ਸਾਡਾ ਖੇਤਾਂ ਦੇ ਵਿੱਚ ਕੰਮ ਕਰਦਾ ਸੀ। ਪਰ ਅੱਜ ਤੁਸੀਂ ਵੇਖ ਲਓ, ਜੇ ਸਾਡੇ ਪੰਜ ਜੀ ਹੈ ਤੇ ਪੰਜਾਂ ਜੀਆਂ ਦੇ ਵਿੱਚੋਂ ਭੈਣੋ ਭਰਾਓ ਇੱਕ ਮਜ਼ਦੂਰ ਹੈ ਜਿਹੜਾ, ਉਹ ਵੀ ਮਿਸਤਰੀ ਦੇ ਨਾਲ ਦਿਹਾੜੀ ਮਿਲਦੀ ਹੈ ਉਹਨੂੰ, ਉਹ ਵੀ ਜੇ ਘੱਟ ਦਿਹਾੜੀ ਤੇ ਮਿਸਤਰੀ ਨਾਲ ਜਾਂਦਾ, ਨਹੀਂ ਤਾਂ ਮਿਸਤਰੀ ਉਹਨੂੰ ਦਿਹਾੜੀ ਨਹੀਂ ਲਾਉਂਦਾ। ਉਹ ਵੀ ਮਹੀਨੇ ਦੇ ਵਿੱਚ ਵੱਧ ਤੋਂ ਵੱਧ 15 ਦਿਨ ਸਾਡੇ ਮਜ਼ਦੂਰ ਨੂੰ ਕੰਮ ਮਿਲਦਾ। ਪਰ ਇਸ ਕਰਕੇ ਭੈਣੋ ਭਰਾਓ ਜਾਗਣ ਦਾ ਸਮਾਂ ਹੈ। ਅੱਜ ਤੁਸੀਂ ਜਿੰਨੇ ਆਏ ਆ, ਇਹ ਜ਼ਿੰਮੇਵਾਰੀ ਸੰਭਾਲੋ। ਜਿਹੜੇ ਮਜ਼ਦੂਰ ਨਹੀਂ ਆਏ, ਉਹਨਾਂ ਨੂੰ ਵੀ ਸਮਝਾਓ ਵੀ ਭੈਣੋ ਭਰਾਓ ਇਕੱਠੇ ਹੋ ਜਾਓ। 16 ਤਰੀਕ ਨੂੰ ਦਿਨ ਸ਼ੁੱਕਰਵਾਰ ਆਪਾਂ ਵੱਡੀ ਮੀਟਿੰਗ ਇੱਕ ਕਰਨ ਜਾ ਰਹੇ ਹਾਂ ਮੁਕਤਸਰ ਦੇ ਵਿੱਚ, ਡੀਸੀ ਦਫ਼ਤਰ ਦੇ ਨਾਲ ਖੰਡਾ ਪਾਰਕ ਦੇ ਵਿੱਚ। ਉਹਦੇ ਵਿੱਚ ਭੈਣਾਂ ਭਰਾ ਵੱਡੀ ਸ਼ਮੂਲੀਅਤ ਦੇ ਨਾਲ ਆਓ। ਵੱਡੀ ਕਮੇਟੀ ਇੱਕ ਅਸੀਂ ਬਣਾ ਕੇ ਇੱਕ ਵੱਡਾ ਇਕੱਠ ਉਦੋਂ ਬਾਅਦ ਚ ਅਸੀਂ ਕਰਾਂਗੇ। ਉਦੋਂ ਬਾਅਦ ਚ ਵੱਡੇ ਇਕੱਠ ਤੋਂ ਬਾਅਦ ਫਿਰ ਜਿਹੜੀ ਜ਼ਮੀਨ ਆਪਣੇ ਕੋਲੇ ਫਰੀਦਕੋਟ ਰਾਜੇ ਦੀ ਜ਼ਮੀਨ ਪਈ ਹੈ, ਉਹ ਫਿਰ ਸਾਰੇ ਜਿਹੜੇ ਆਪਾਂ ਹੰਭਲਾ ਮਾਰ ਕੇ ਭੈਣੋ ਭਰਾਓ ਉਹਦੇ ਤੇ ਕਬਜ਼ਾ ਆਪਾਂ ਧੱਕੇ ਨਾਲ ਕਰਨਾ। ਤੁਸੀਂ ਵੇਖੋ ਕਰਤਾਰ ਸੰਧਵਾਂ ਨੇ 600 ਕਿੱਲਾ ਜ਼ਮੀਨ ਦੇ ਉੱਪਰ, ਉਹ ਤੁਸੀਂ ਵੇਖੋ ਉਹਨੇ ਹੁਣ ਕਣਕ ਬੀਜੀ ਵੱਢੀ ਆਉਣਾ, ਤੇ ਫਿਰ ਸਾਡਾ ਮਜ਼ਦੂਰ ਕਬਜ਼ਾ ਕਿਉਂ ਨਹੀਂ ਕਰ ਸਕਦਾ ਬਈ? ਕਿਉਂਕਿ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਉਹਦੇ ਜ਼ਮੀਨ ਤੇ ਹੱਕ ਹੈ ਵੀ ਅਸੀਂ ਕਿਸੇ ਹਿਸਾਬ ਨਾਲ ਉਹਦੇ ਤੇ ਕਬਜ਼ਾ ਕਰੀਏ ਅਸੀਂ। ਪਰ ਅਸੀਂ ਕਹਿੰਦੇ ਵੀ ਉਹ ਜ਼ਮੀਨਾਂ ਜਿਹੜੀਆਂ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ। ਅਸੀਂ ਹੁਣ ਮੁਕਤਸਰ ਦਾ ਵੀ ਰਿਕਾਰਡ ਵੀ ਕਢਾਉਣ ਜਾ ਰਹੇ ਹਾਂ। ਉਹ ਰਿਕਾਰਡ ਦੇ ਵਿੱਚ ਵੇਖਾਂਗੇ ਵੀ ਕਿੱਥੇ ਕਿੱਥੇ ਜ਼ਮੀਨ ਜਿਹੜੀ ਸਰਕਾਰੀ ਪਈ ਹੈ, ਉੱਥੇ ਫਿਰ ਧੱਕੇ ਨਾਲ ਅਸੀਂ ਮਜ਼ਦੂਰਾਂ ਨੂੰ ਜਿਹੜਾ ਕਬਜ਼ਾ ਭੈਣੋ ਭਰਾਓ ਕਰਾਉਣਾ। ਮਰਨਾ ਤਾਂ ਹਰ ਇੱਕ ਨੇ ਹੀ ਹੈ। ਫਿਰ ਇਹ ਤਲੀ ਤੇ ਰੱਖੇ ਤੋਂ ਬਿਨਾਂ ਭੈਣੋ ਭਰਾਓ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣੇ। ਜੇ ਤੁਸੀਂ ਆਖੋ ਵੀ ਘਰੇ ਸਾਨੂੰ ਬੈਠਿਆਂ ਨੂੰ ਜ਼ਮੀਨਾਂ ਮਿਲ ਜਾਣਗੀਆਂ, ਕਦੇ ਵੀ ਤੁਹਾਨੂੰ ਜ਼ਮੀਨਾਂ ਨਹੀਂ ਮਿਲਣੀਆਂ। ਅਸੀਂ ਕਹਿੰਦੇ ਵੀ ਮਰਨਾ ਤਾਂ ਹੁਣ ਤੁਹਾਡੀ ਬੁਢਾਪਾ, ਤੇ ਫਿਰ ਲੜ ਕੇ ਕਿਉਂ ਨਾ ਅਸੀਂ ਮਰੀਏ, ਸਾਡੇ ਬੱਚੇ ਤਾਂ ਅਗਾਂਹ ਸੁੱਖ ਦੀ ਜ਼ਿੰਦਗੀ ਜਿਉਣਗੇ। ਪਰ ਜਿੰਨੀ ਜਿੰਨੀ ਜ਼ਮੀਨ ਆਉਂਦੀ ਉਹ ਭੈਣੋ ਭਰਾਓ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਮੀਟਿੰਗਾਂ ਕਰਾ ਰਹੇ ਹਾਂ, ਰੌਲਾ ਪਾ ਰਹੇ ਹਾਂ। ਤੇ ਇਕੱਲਾ ਆਪਣੇ ਮੁਕਤਸਰ ਏਰੀਆ ਜਿਹੜਾ ਇਹ ਭੈਣੋ ਭਰਾਓ ਤੁਰਨ ਲਈ ਤਿਆਰ ਨਹੀਂ, ਪਰ ਹੁਣ ਅਸੀਂ ਕਹਿ ਨਹੀਂ ਸਕਦੇ ਵੀ ਕੀ ਤੁਹਾਡੇ ਦਿਮਾਗ 'ਚ ਹੈ। ਪਰ ਇਹ ਤੁਹਾਨੂੰ ਇਕੱਠੇ ਹੋਏ ਤੋਂ ਬਿਨਾਂ ਜ਼ਮੀਨਾਂ ਨਹੀਂ ਮਿਲਦੀਆਂ। ਪਰ ਅੱਜ ਦੀ ਮੀਟਿੰਗ ਹੈ ਜਿਹੜੀ, ਮੈਂ ਨਾ ਧੰਨਵਾਦ ਕਰਦਾ ਵੀ ਭੈਣਾਂ ਭਰਾ ਚਲੋ ਜਿੰਨੇ ਵੀ ਤੁਸੀਂ ਇਕੱਠੇ ਹੋਏ ਹੋ, ਪਰ ਜਿੰਨੇ ਭੈਣਾਂ ਭਰਾ ਘਰਾਂ ਦੇ ਵਿੱਚੋਂ ਨਹੀਂ ਆਏ, ਉਹਨਾਂ ਨੂੰ ਇਕੱਠੇ ਕਰਕੇ ਸਮਝਾਓ ਤੇ ਅਗਲੀ ਆਉਣ ਵਾਲੀ ਦਿਨਾਂ ਦੇ ਵਿੱਚ ਵੱਡੀ ਮੀਟਿੰਗ ਕਰਕੇ ਅਗਲੀ ਆਉਣ ਵਾਲੀ ਜਿਹੜੀ ਉਹ ਭੈਣੋ ਉਹ ਚੁਣਨੀ ਆਪਾਂ। ਤੇ ਇਸ ਕਰਕੇ ਇੰਨੀ ਕੁ ਆਪਾਂ ਮੀਟਿੰਗ ਕਰਨੀ ਸੀਗੀ। ਹੋਰ ਕੋਈ ਕਿਸੇ ਭੈਣ ਭਰਾ ਦਾ ਸਵਾਲ ਤਾਂ ਉਹ ਆਪਾਂ ਨੂੰ ਪੁੱਛ ਸਕਦਾ। ਮਜ਼ਦੂਰ ਏਕਤਾ ਜਿੰਦਾਬਾਦ! ਜਮੀਨ ਪ੍ਰਾਪਤੀ ਸੰਘਰਸ਼ ਮੋਰਚਾ ਜਿੰਦਾਬਾਦ! ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ! ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਮੇਰਾ ਨਾਮ ਕਰਮਵੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਜ਼ਮੀਨਾਂ ਪਈਆਂ ਵੀ ਵੱਡੇ ਵੱਡੇ ਘਰਾਣਿਆਂ ਥੱਲੇ, ਉਹ ਅਸੀਂ ਗਰੀਬਾਂ ਨੂੰ ਵੰਡ ਕੇ ਰਵਾਂਗੇ ਤੇ ਉਹਨਾਂ ਦਾ ਆਪਦਾ ਹੱਕ ਲੈ ਕੇ ਰਵਾਂਗੇ ਤੇ ਗਾਂਹ ਵੀ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ। ਬਸ ਇਹੀ ਚਾਹੁੰਦਾ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਵੱਟੂ ਜੀ। ਅੱਜ ਜਿਹੜੀ ਜਮੀਨ ਪ੍ਰਾਪਤੀ ਸੰਘਰਸ਼ ਮੋਰਚਾ ਮੀਟਿੰਗ ਹੋਈ ਹੈ, ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ। ਜਿਹੜੀਆਂ ਬੇਵਾਦ ਜ਼ਮੀਨਾਂ ਪੰਜਾਬ ਦੇ ਅੰਦਰ ਪਈਆਂ, ਉਹ ਅਸੀਂ ਵੱਡਾ ਸੰਘਰਸ਼ ਕਰ ਰਹੇ ਹਾਂ ਜਿਹੜਾ ਵੀ ਮਜ਼ਦੂਰਾਂ ਦੇ ਵਿੱਚ ਉਹ ਜ਼ਮੀਨਾਂ ਵੰਡੀਆਂ ਜਾਣ। ਫਰੀਦਕੋਟ ਰਾਜੇ ਦੀ ਜ਼ਮੀਨ ਹਜ਼ਾਰਾਂ ਏਕੜ ਜ਼ਮੀਨ ਪਈ ਹੈ। ਇਸ ਜ਼ਮੀਨ ਦੇ ਉੱਪਰ ਅਸੀਂ ਬਹੁਤ ਵੱਡੀ ਲੜਾਈ ਜਿਹੜੀ ਲੜ ਰਹੇ ਹਾਂ। ਉਹ ਮਜ਼ਦੂਰਾਂ ਨੂੰ ਪਿੰਡ ਪਿੰਡ ਜਾ ਕੇ ਅੱਜ ਜਿਹੜਾ ਅਸੀਂ ਵੱਡੀ ਕਾਨਿਆਂ ਵਾਲੀ ਦੇ ਵਿੱਚ ਚਿਰਾਗ ਜਗਾ ਕੇ ਮਜ਼ਦੂਰਾਂ ਅਸੀਂ ਜਾਗਰੂਕ ਕੀਤਾ। ਅਸੀਂ ਕਹਿੰਦੇ ਵੀ ਲੈਂਡ ਸੀਲਡ ਐਕਟ ਲਾਗੂ ਕੀਤਾ ਜਾਵੇ। ਮਜ਼ਦੂਰਾਂ ਦੇ ਵਿੱਚ ਫਾਲਤੂ ਜ਼ਮੀਨਾਂ ਜਿਹੜੀਆਂ ਪਈਆਂ, ਬੇਵਾਦ ਜ਼ਮੀਨਾਂ ਪਈਆਂ, ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਤਸਰ ਦੇ ਵਿੱਚ ਵੱਡਾ ਇਕੱਠ ਕਰਕੇ ਅਸੀਂ ਉਸ ਤੋਂ ਬਾਅਦ ਦੂਜਾ ਇਕੱਠ ਜਿਹੜਾ ਫਰੀਦਕੋਟ ਦੇ ਵਿੱਚ ਕਰਾਂਗੇ। ਫਰੀਦਕੋਟ ਦੇ ਇਕੱਠ ਤੋਂ ਬਾਅਦ ਫਿਰ ਮਜ਼ਦੂਰਾਂ ਨੂੰ ਜਿਹੜਾ ਅਸੀਂ ਉਹ ਕਬਜ਼ਾ ਜਿਹੜਾ ਉਹ ਦਵਾਵਾਂਗੇ ਅਸੀਂ। ਆਹ ਤੁਸੀਂ ਵੇਖੋ, ਕਰਤਾਰ ਸੰਧਵਾਂ ਨੇ 600 ਕਿੱਲਾ ਜ਼ਮੀਨ ਦੇ ਉੱਪਰ ਜਿਹੜੀ ਕਣਕ ਬੀਜੀ ਹੋਈ ਹੈ ਫਰੀਦਕੋਟ ਵਾਲੇ ਦੀ ਜ਼ਮੀਨ ਉੱਪਰ, ਉਹ ਉਹਨੂੰ ਕਿਸ ਨੇ ਅਧਿਕਾਰ ਦਿੱਤਾ? ਅਸੀਂ ਇਸ ਦੀ ਵੀ ਕੜੀ ਨਿੰਦਿਆ ਕਰਦੇ ਹਾਂ। ਪਰ ਅਸੀਂ ਪਿੰਡ ਪਿੰਡ 'ਚ ਜਾ ਕੇ ਲਾਮਬੰਦ ਮਜ਼ਦੂਰਾਂ ਨੂੰ ਕਰ ਰਹੇ ਹਾਂ ਵੀ ਆਓ ਦੇਸ਼ ਭਰ ਦੇ ਮਜ਼ਦੂਰੋ, ਇਕੱਠੇ ਹੋ ਕੇ, ਮਿਹਨਤਕਸ਼ ਲੋਕੋ, ਇਹਨਾਂ ਕਾਰਪੋਰੇਟ ਵੱਡੇ ਵੱਡੇ ਘਰਾਣਿਆਂ ਤੋਂ ਜ਼ਮੀਨਾਂ ਜਿਹੜੀਆਂ ਖੋਹੀਏ, ਜਿਹੜੀਆਂ 17 ਏਕੜ ਤੋਂ ਵੱਧ ਪਈਆਂ। ਤੁਸੀਂ ਦੇਖੋ, ਸਰਾਂ ਵਾਲਿਆਂ ਕੋਲੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ, ਆਹ ਬਾਦਲ ਕਿਆਂ ਕੋਲੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ। ਉਹ ਜ਼ਮੀਨਾਂ ਜਿਹੜੀਆਂ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਜ਼ਦੂਰ ਜਿਹੜੇ ਉਹ ਧੱਕੇ ਨਾਲ ਹੁਣ ਜ਼ਮੀਨਾਂ ਉੱਤੇ ਕਬਜ਼ਾ ਕਰਨਗੇ, ਕਿਉਂਕਿ ਮਜ਼ਦੂਰ ਜਿਹੜੇ ਲੰਮੇ ਸਮੇਂ ਤੋਂ ਇਹਨਾਂ ਨੇ ਬਹੁਤ ਜਿਹੜੇ ਦੁੱਖ ਝੱਲੇ ਆ, ਇਹਨਾਂ ਨੇ ਮਜ਼ਦੂਰਾਂ ਤੋਂ ਝੂਠੇ ਲਾਰੇ ਲਾ ਲਾ ਕੇ ਮਜ਼ਦੂਰਾਂ ਤੋਂ ਇਹਨਾਂ ਨੇ ਸੱਤਾ ਦੇ ਉੱਤੇ ਕਾਬਜ਼ ਜਿਹੜੇ ਅੱਜ ਬੈਠੇ ਆ, ਪਰ ਇਹਨਾਂ ਮਜ਼ਦੂਰਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਕਿਉਂਕਿ ਝੂਠੇ ਵਾਅਦੇ ਕਰ ਕਰਕੇ 75 76 ਸਾਲ ਤੋਂ ਸਾਨੂੰ ਮਜ਼ਦੂਰਾਂ ਨੂੰ ਇਹਨਾਂ ਨੇ ਆਟੇ ਦਾਲ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ। ਪਰ ਅਸੀਂ ਕਹਿੰਦੇ ਵੀ ਆਟਾ ਦਾਲ ਨਹੀਂ ਸਾਨੂੰ ਚਾਹੀਦਾ। ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਐ, ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿਓ ਇਹਨਾਂ ਨੂੰ, ਕਿਉਂਕਿ ਮਜ਼ਦੂਰਾਂ ਦੇ ਬੱਚੇ ਜਿਹੜੇ ਵਿਚਾਰੇ ਆ, ਉਹ ਝੋਨਾ ਲਾ ਲਾ ਕੇ ਵਿਚਾਰੇ ਢਿੱਡ ਪਾਲਦੇ ਆ, ਪੜ੍ਹਾਈਆਂ ਮਹਿੰਗੀਆਂ ਡਿਗਰੀਆਂ ਕਰਕੇ ਉਹ ਵਿਚਾਰੇ ਕੰਧਾਂ ਦੇ ਨਾਲ ਤੁਰੇ ਫਿਰਦੇ ਆ। ਅੱਜ ਜੇ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਿਆ ਤੇ ਉਹਦੀਆਂ ਜ਼ਿੰਮੇਵਾਰ ਸਰਕਾਰਾਂ, ਬੇਈਮਾਨ ਸਰਕਾਰਾਂ, ਜਿਨ੍ਹਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਉੱਤੇ ਕਾਬਜ਼ ਕਰਕੇ, ਆਹ ਵੇਖੋ ਤੁਸੀਂ, ਸਾਡੇ ਅਧਿਆਪਕ ਬੱਚੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਧਰਨੇ ਲਾ ਕੇ ਬੈਠਿਆਂ ਦੇ ਉੱਤੇ ਲਾਠੀ ਚਾਰਜ ਕੀਤਾ ਸੀ, ਕੜੇ ਸਖਤ ਸ਼ਬਦਾਂ ਦੇ ਵਿੱਚ ਇਹ ਵੀ ਨਿੰਦਿਆ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਜਿਹੜੇ ਉਹ ਉਲੀਕੇ ਜਾਣਗੇ ਤੇ ਜ਼ਮੀਨਾਂ ਦੇ ਉੱਪਰ ਜਿਹੜੀਆਂ ਬੇਵਾਦ ਜ਼ਮੀਨਾਂ ਸਰਕਾਰੀ ਪਈਆਂ, ਉਹਨਾਂ ਦੇ ਉੱਤੇ ਕਬਜ਼ਾ ਕੀਤਾ ਜਾਏਗਾ।
ਕੀ ਨਾਮ ਆ ਜੀ ਆਪਣਾ?
ਮਨਜੀਤ ਕੌਰ।
ਅੱਜ ਜਿਹੜੀ ਮੀਟਿੰਗ ਤੁਹਾਡੇ ਪਿੰਡ ਹੋਈ, ਕਿਸ ਵਿਸ਼ੇ ਨੂੰ ਲੈ ਕੇ ਹੋਈ?
ਇਹ ਜੀ ਹੋਈ ਆ ਵੀ ਜੋ ਸਾਡੀ ਸਰਕਾਰੀ ਪੈਲੀ ਜਿੱਥੇ ਵੀ ਪਈ ਹੈ, ਸਾਨੂੰ ਮਿਲਣੀ ਚਾਹੀਦੀ ਹੈ। ਵੀ ਸਾਨੂੰ ਕਿਉਂ ਨਹੀਂ ਮਿਲ ਰਹੀ? ਸਾਨੂੰ ਰੂੜ ਨੂੰ ਨਹੀਂ ਮਿਲਿਆ, ਸੜਕਾਂ ਤੇ ਸਿੱਟਦੀਆਂ ਭੈਣਾਂ ਕੂੜਾ, ਤੇ ਸਾਨੂੰ ਮਿਲਣੀ ਚਾਹੀਦੀ ਹੈ।
ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਕੋਲੇ ਜ਼ਮੀਨਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਸਾਨੂੰ ਮਿਲਣੀ ਚਾਹੀਦੀ, ਸਾਡਾ ਹੱਕ ਮਿਲਣਾ ਚਾਹੀਦਾ।
ਅਗਲੇ ਆਉਣ ਵਾਲੇ ਦਿਨਾਂ ਵਿੱਚ ਕੀ ਸੰਘਰਸ਼ ਕਰੋਗੇ?
ਬਸ ਸਾਡੀ ਇਹੀ ਮੰਗ ਆ ਵੀ ਜੋ ਸਾਡੀ ਪਈ ਫਰੀਦਕੋਟ ਵਿੱਚ ਰਾਜੇ ਦੇ ਕੋਲੇ, ਉਹ ਸਾਨੂੰ ਮਿਲਣੀ ਚਾਹੀਦੀ ਹੈ।